ਅਸੀਂ ਆਪਣਾ ਜੀਵਨ ਵੇਖਣਾ ਪਿਆਰਿਓ, ਸਾਨੂੰ ਨਹੀਂ ਲੋੜ ਕਿਸੇ ਦੇ ਜੀਵਨ ਬਾਰੇ ਵੇਖਣ ਦੀ। ਕੋਈ ਕੀ ਕਰਦਾ ਹੈ, ਕੋਈ ਭਲੇ ਦੇ ਕੰਮ ਕਰਦਾ ਹੈ, ਕੋਈ ਮਾੜੇ ਕਰਮ ਕਰਦਾ ਹੈ, ਕੋਈ ਚੋਰੀਆਂ ਕਰਦਾ ਹੈ, ਕੋਈ ਜੂਆ ਖੇਡਦਾ ਹੈ, ਕੋਈ ਨਸ਼ੇੜੀ ਹੈ, ਕੋਈ ਨਸ਼ਾ ਕਰਦਾ, ਕਰੀ ਜਾਵੇ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ ਪਿਆਰਿਓ। ਅਸੀਂ ਧਿਆਨ ਜਿਹੜਾ ਆਪਣੇ ਤੇ ਕੇਂਦਰਿਤ ਰੱਖਣਾ ਹੈ। ਅਸੀਂ ਆਪਣੇ ਵੱਲ ਧਿਆਨ ਰੱਖਣਾ ਵੀ ਅਸੀਂ ਕੀ ਕਰਨਾ ਹੈ। ਅਸੀਂ ਸਾਰਿਆਂ ਨੇ ਇਹ ਵੇਖਣਾ ਹੈ ਕਿ ਸਤ ਸੰਗਤ ਦੀ ਪ੍ਰਾਪਤੀ ਹੋਈ ਹੈ, ਇੱਥੇ ਕੀ ਵਿਚਾਰ ਹੋ ਰਿਹਾ, ਕੀ ਚੰਗਾ ਹੋ ਰਿਹਾ, ਕੀ ਮਾੜਾ ਹੋ ਰਿਹਾ। ਜੇ ਤੇ ਮਾੜੇ ਵਿਚਾਰ ਚੱਲਦੇ ਨੇ, ਤੁਹਾਨੂੰ ਲੱਗਦਾ ਹੈ ਵੀ ਇਹ ਮਾੜਾ ਵਿਚਾਰ ਹੈ, ਉਹਨੂੰ ਛੱਡ ਦਿਓ। ਜਿਹੜੀ ਕਿ ਤੁਹਾਨੂੰ ਗੱਲ ਲੱਗੇ ਵੀ ਇਹ ਗੁਰਬਾਣੀ ਦੇ ਮੁਤਾਬਕ ਸਹੀ ਨਹੀਂ, ਉਹਨੂੰ ਛੱਡ ਦਿਓ ਪਿਆਰਿਓ। ਅਸੀਂ ਇਹ ਵੇਖਣਾ ਵੀ ਜੋ ਗੁਰਬਾਣੀ ਦੇ ਮੁਤਾਬਕ ਪ੍ਰਚਾਰ ਹੋ ਰਿਹਾ, ਕੀ ਇਹ ਸਹੀ ਹੈ? ਜੇ ਸਾਨੂੰ ਇਹ ਵੀ ਨਹੀਂ ਪਤਾ ਵੀ ਸਹੀ ਹੈ ਜਾਂ ਗਲਤ ਆ, ਫਿਰ ਇਹ ਸਾਨੂੰ ਬਚਣਾ ਪਏਗਾ। ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਪੈਣਾ ਹੈ। ਇਹ ਅਕਲ ਲੈਣੀ ਆ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਕੇ ਕਿ ਅਸੀਂ ਇਸ ਜਗਤ ਵਿੱਚ ਆ ਕੇ ਕੀ ਕਰਮ ਕਰਨਾ, ਕੀ ਨਹੀਂ ਕਰਨਾ। ਕਿਸੇ ਦੇ ਔਗਣ ਨਹੀਂ ਦੇਖਣੇ, ਹਾਂ ਦੂਸਰੇ ਦੇ ਗੁਣਾਂ ਵੱਲ ਵੇਖਣਾ ਚਾਹੀਦਾ। ਜੇ ਕਹਿੰਦੇ ਦੂਸਰੇ ਵਿੱਚ ਕੋਈ ਗੁਣ ਹੈ ਤਾਂ ਉਹਨੂੰ ਗ੍ਰਹਿਣ ਕਰ ਲਓ। ਜੇ ਦੂਜੇ ਵਿੱਚ ਔਗਣ ਲੱਗਦਾ ਵੀ ਇਹ ਇਨਸਾਨ ਜਿਹਦੇ ਪਿੱਛੇ ਮੈਂ ਤੁਰਿਆ ਜਾਂਦਾ ਵੀ ਇਹ ਮਾੜਾ, ਇਹ ਰਸਤਾ ਚੰਗਾ ਨਹੀਂ, ਉਸ ਰਸਤੇ ਨੂੰ ਛੱਡ ਦਿਓ। ਰਸਤਾ ਉਹ ਅਪਣਾਈਏ ਜਿਹੜਾ ਰਸਤਾ ਸਾਡੇ ਲਈ ਵੀ ਚੰਗਾ ਹੈ, ਸਾਡੀ ਜਨਰੇਸ਼ਨ ਲਈ ਚੰਗਾ ਹੈ, ਸਾਡੇ ਆਉਣ ਵਾਲੇ ਬੱਚਿਆਂ ਲਈ ਚੰਗਾ ਹੈ। ਜੇ ਅਸੀਂ ਰਸਤੇ ਤੁਰਾਂਗੇ, ਤੁਸੀਂ ਨੌਜਵਾਨ ਸਾਰੇ ਇਕੱਤਰ ਹੋ ਕੇ ਹੰਭਲਾ ਮਾਰਦੇ ਹੋ, ਬਾਬਾ ਜੀ ਤੁਹਾਡੇ ਨਾਲ ਸਹਿਯੋਗ ਕਰਦੇ ਹੈ। ਇਹ ਹੰਭਲਾ ਮਾਰਨਾ ਤੇ ਸਾਧ ਸੰਗਤ ਕਿੰਨੇ ਉਹ ਬੱਚੇ, ਕਿੰਨੇ ਉਹ ਵੀਰ ਤੁਹਾਡੇ ਨਾਲ ਲੱਗਣਗੇ ਜਿਨ੍ਹਾਂ ਨੂੰ ਲੱਗੇਗਾ ਵੀ ਇਹ ਚੰਗਾ ਕੰਮ ਕਰਦੇ ਆ। ਤੁਹਾਨੂੰ ਨਹੀਂ ਲੋੜ ਕਿਸੇ ਨੂੰ ਜਾ ਕੇ ਕਹਿਣ ਦੀ ਘਰ ਘਰ ਵੀ ਆ ਜਾਓ। ਤੁਸੀਂ ਕਰਮ ਹੀ ਐਸੇ ਕਰਨੇ ਆ ਪਿਆਰਿਓ ਕਿ ਉਹ ਤੁਹਾਡਾ ਜੀਵਨ ਵੇਖ ਕੇ, ਤੁਹਾਡੀ ਸੇਵਾ ਨੂੰ ਵੇਖ ਕੇ ਵੀ ਦੂਸਰਾ ਵੀ ਤੁਹਾਡੇ ਤੋਂ ਪ੍ਰਭਾਵਿਤ ਹੋ ਕੇ, ਜਿਵੇਂ ਹੁਣ ਬੱਚੇ ਆਪਣੇ ਸਾਰੇ, ਇਹ ਬੱਚੇ ਓਨਾ ਚਿਰ ਪ੍ਰਭਾਵਿਤ ਹੋਣਗੇ ਜਿਉਂ-ਜਿਉਂ ਇਹਨਾਂ ਨੂੰ ਖੁਰਾਕ ਮਿਲਦੀ ਰਹੇਗੀ। ਖੁਰਾਕ ਕਿਹੜੀ ਹੈ? ਇਹ ਖੁਰਾਕ ਹੈ ਜਿਹੜੀ ਤੁਸੀਂ ਸ਼ੁਰੂ ਕੀਤੀ ਹੈ ਹਰ ਮਹੀਨੇ, ਇੱਕ ਖੁਰਾਕ ਹੈ। ਇਹ ਹਰ ਇੱਕ ਨਗਰ ਦੇ ਵਿੱਚ ਨਹੀਂ ਇਹ ਖੁਰਾਕ ਵੰਡੀ ਜਾਂਦੀ ਪਿਆਰਿਓ।
ਹਰ ਇੱਕ ਗੁਰੂ ਘਰ ਵਿੱਚ ਅੱਜ ਦੀਵਾਨ ਨਹੀਂ ਲੱਗਿਆ ਹੋਇਆ ਵੀ ਉੱਥੇ ਸੰਗਤ ਇਕੱਤਰ ਹੋਈ ਹੈ ਵੀ ਅੱਜ ਸੰਗਰਾਂਦ ਦਾ ਦਿਹਾੜਾ ਹੈ। ਨਹੀਂ, ਇਹ ਬਿਰਲੇ ਨਗਰਾਂ ਦੇ ਵਿੱਚ ਸਾਧ ਸੰਗਤ ਇਹ ਖੁਰਾਕ ਵੰਡੀ ਜਾਂਦੀ ਹੈ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਗੁਰੂ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ, ਉਹਨਾਂ ਨੂੰ ਚੰਗੇ ਮਾੜੇ ਦੀ ਪਰਖ ਕਰਨੀ ਆ ਸਕੇ, ਉਹਨਾਂ ਨੂੰ ਭਲੇ ਦੇ ਕਰਮ ਜ਼ਿੰਦਗੀ ਵਿੱਚ ਕਰਨ ਦੀ ਪ੍ਰੇਰਣਾ ਮਿਲ ਸਕੇ। ਇਸ ਬਾਬਤ ਜਿਹੜੇ ਕਰਮ ਨੇ ਇਹ ਆਪਾਂ ਸਾਰਿਆਂ ਨੇ ਚੰਗੇ ਕਰਮ ਕਰਨੇ ਵੀ ਸਾਡੇ ਬੱਚਿਆਂ ਨੂੰ ਪਤਾ ਲੱਗ ਜਾਏ। ਇੱਕੇ ਗੱਲ ਧਿਆਨ ਵਿੱਚ ਜ਼ਰੂਰ ਰੱਖਣੀ ਪਵੇਗੀ ਵੀ ਜੇ ਆਪਾਂ ਕਹੀਏ ਵੀ ਨੌਜਵਾਨੀ ਵਿੱਚ ਜਾ ਕੇ ਬੱਚੇ ਭਟਕਦੇ ਆ, ਆਪਾਂ ਕਹਿ ਦਿੰਦੇ ਹਾਂ ਵੀ ਨੌਜਵਾਨ ਨਸ਼ਿਆਂ ਵੱਲ ਜਾਂਦੇ ਆ, ਕੋਈ ਨਸ਼ਾ ਕਰਨ ਲੱਗ ਗਿਆ, ਕੋਈ ਚੋਰੀਆਂ ਕਰਨ ਲੱਗ ਪਿਆ, ਕੋਈ ਮਾੜੀ ਸੰਗਤ ਵਿੱਚ ਪੈ ਗਿਆ। ਉਹਦੇ ਵਿੱਚ ਕਸੂਰ ਕਿਹਦਾ ਹੁੰਦਾ ਹੈ? ਉਹਦੇ ਵਿੱਚ ਕਸੂਰ ਹੁੰਦਾ ਹੈ ਸਾਧ ਸੰਗਤ ਸਾਡਾ ਪਰਵਰਿਸ਼ ਕਰਨ ਵਾਲਿਆਂ ਦੀ ਘਾਟ ਕਹਿ ਲਓ, ਸਾਡਾ ਆਪਣਾ ਕਸੂਰ। ਆਪਣਾ ਕਸੂਰ ਕੀ ਵੀ ਅਸੀਂ ਆਪਣੇ ਬੱਚਿਆਂ ਨੂੰ ਬਚਪਨ ਦੇ ਵਿੱਚ ਜੇ ਸਿੱਧੇ ਰਸਤੇ ਪਾਇਆ ਹੁੰਦਾ ਤੇ ਉਹਨੂੰ ਫਿਰ ਜਵਾਨੀ ਵਿੱਚ ਜਾ ਕੇ ਇਹ ਅਕਲ ਆ ਜਾਣੀ ਸੀ ਵੀ ਇਹ ਮੇਰੇ ਲਈ ਕਿਹੜਾ ਰਸਤਾ ਚੰਗਾ ਕਿਹੜਾ ਮਾੜਾ। ਜੇ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਰਵਾਂਗੇ, ਨਵੀਂ ਪਨੀਰੀ ਸਾਧ ਸੰਗਤ ਜੇ ਇੱਦਾਂ ਹੀ ਪ੍ਰੇਰਿਤ ਹੁੰਦੀ ਰਹੇਗੀ, ਫਿਰ ਇਹ ਪਨੀਰੀ ਨੇ ਨੌਜਵਾਨੀ ਵਿੱਚ ਜਾ ਕੇ ਭਟਕਣਾ ਨਹੀਂ। ਇਸ ਪਨੀਰੀ ਨੂੰ ਆਪਾਂ ਨੂੰ ਫਿਰ ਜਦੋਂ ਇਹ ਜਵਾਨ ਹੋ ਜਾਣਗੇ ਸਾਨੂੰ ਦੱਸਣਾ ਨਹੀਂ ਪੈਣਾ। ਜੇ ਇਹਨਾਂ ਨੇ ਬਚਪਨ ਵਿੱਚ ਇਤਿਹਾਸ ਸੁਣਿਆ ਹੋਏਗਾ, ਬਚਪਨ ਵਿੱਚ ਕਥਾ ਕਹਾਣੀਆਂ ਸੁਣੀਆਂ ਹੋਣਗੀਆਂ, ਬਚਪਨ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਸੁਣਿਆ ਹੋਏਗਾ, ਫਿਰ ਸਾਧ ਸੰਗਤ ਇਹਨਾਂ ਨੂੰ ਕੋਈ ਨਹੀਂ ਮਾਈ ਦਾ ਲਾਲ ਜੰਮਿਆ ਵੀ ਇਹਨਾਂ ਨੂੰ ਧਰਮ ਤੋਂ ਕੋਈ ਥਿੜਕਾ ਸਕੇ। ਇਹਨਾਂ ਨੇ ਪਰਪੱਕ ਹੋ ਜਾਣਾ। ਇਹ ਉਹ ਨੀਹਾਂ ਨੇ ਜਿਹੜੀਆਂ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਨੇ ਸਰਹੰਦ ਫਤਿਹਗੜ੍ਹ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਤੇ ਸਾਧ ਸੰਗਤ, ਜਿਸ ਪਵਿੱਤਰ ਧਰਤੀ ਤੇ ਸਾਧ ਸੰਗਤ ਆਪਣਾ ਖੂਨ ਉਹਨਾਂ ਸਾਹਿਬਜ਼ਾਦਿਆਂ ਨੇ ਸਾਧ ਸੰਗਤ ਨੀਹਾਂ ਵਿੱਚ ਡੋਲ੍ਹਿਆ ਤੇ ਉਹ ਉਹਨਾਂ ਦੇ ਖੂਨ ਨਾਲ ਰੰਗੀ ਹੋਈ ਧਰਤੀ ਔਰ ਉਹਨਾਂ ਦੇ ਖੂਨ ਵਿੱਚ ਬਣੀ ਹੋਈ ਉਹ ਦੀਵਾਰ ਹੈ ਜਿਹੜੀ ਸਾਰੀ ਉਮਰ ਸਾਧ ਸੰਗਤ ਇੱਦਾਂ ਹੀ ਅਟਲ ਰਹੇਗੀ, ਕੋਈ ਨਹੀਂ ਮਿਟਾ ਸਕਦਾ। ਗੁਰੂ ਨਾਨਕ ਸਾਹਿਬ ਦਾ ਪੰਜਾ ਲੱਗਿਆ ਹੋਇਆ, ਪਹਾੜੀ ਦੇ ਪੱਥਰ ਦੇ ਉੱਪਰ ਲੱਗਿਆ ਹੋਇਆ ਪੰਜਾ ਅੱਜ ਵੀ ਮੌਜੂਦ ਹੈ। ਤੇ ਸਾਧ ਸੰਗਤ ਬੜਿਆਂ ਨੇ ਯਤਨ ਕੀਤੇ, ਬੜੇ ਯਤਨ ਹੋਏ ਉਸ ਪੰਜੇ ਨੂੰ ਮਿਟਾਉਣ ਦੇ ਲਈ, ਨਹੀਂ ਨਾ ਕੋਈ ਮਿਟਾ ਸਕਿਆ। ਅੱਜ ਵੀ ਉਹ ਪੰਜਾ ਉਸੇ ਤਰ੍ਹਾਂ ਬਰਕਰਾਰ ਹੈ ਪਿਆਰਿਓ।
ਅੱਜ ਵੀ ਅਸੀਂ ਆਪਣੇ ਬੱਚਿਆਂ ਨੂੰ ਇਹ ਸਿੱਖਿਆਵਾਂ ਦੇਣੀਆਂ ਹਨ ਕਿ ਬੱਚਿਓ ਭਾਈ, ਤੁਹਾਡੇ ਲਈ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦਾ ਨਾਮ ਜਪ ਕੇ ਨਾਲ ਨਾਲ ਵੰਡ ਕੇ ਛਕਣਾ, ਹੱਕ ਤੇ ਸੱਚ ਦੀ ਕਿਰਤ ਕਮਾਈ ਕਰਨੀ ਹੈ, ਕੋਈ ਚੋਰੀਆਂ ਨਹੀਂ ਕਰਨੀਆਂ, ਝੂਠ ਨਹੀਂ ਬੋਲਣਾ ਤੇ ਮਾੜਿਆਂ ਦਾ ਸੰਗ ਨਹੀਂ ਕਰਨਾ। ਇਹ ਆਪਾਂ ਬੱਚਿਆਂ ਨੂੰ ਸਿਖਾਉਣਾ। ਬੱਚਿਓ, ਤੁਸੀਂ ਭਾਈ ਧਿਆਨ ਰੱਖਣਾ ਹੈ, ਤੁਹਾਡੀ ਜ਼ਿੰਦਗੀ ਵਿੱਚ ਬੜੇ ਅਨੇਕਾਂ ਇਹੋ ਜਿਹੇ ਤੁਹਾਨੂੰ ਮਿਲ ਸਕਦੇ ਹਨ ਵੀ ਜਿਹੜੇ ਤੁਹਾਨੂੰ ਵਰਗਲਾ ਕੇ ਕਿਸੇ ਹੋਰ ਪਾਸੇ ਵੀ ਪ੍ਰੇਰਿਤ ਕਰ ਸਕਦੇ ਹੈ। ਪਰ ਪਿਆਰਿਓ, ਇਹ ਜਿਹੜਾ ਗੁਰੂ ਨਾਨਕ ਦਾ ਸਕੂਲ ਹੈ, ਇਸ ਸਕੂਲ ਵਿੱਚ ਹੱਕ ਤੇ ਸੱਚ ਦੀ ਪੜ੍ਹਾਈ ਪੜ੍ਹਾਈ ਜਾਂਦੀ ਹੈ। ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਕਦੇ ਵੀ ਜ਼ਿੰਦਗੀ ਵਿੱਚ ਮਾਰ ਨਹੀਂ ਖਾਂਦੇ। ਇਹ ਉਹ ਸਕੂਲ ਹੈ ਜਿਸ ਸਕੂਲ ਵਿੱਚ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਪੜ੍ਹੇ, ਸਾਹਿਬਜ਼ਾਦਾ ਫਤਿਹ ਸਿੰਘ ਪੜ੍ਹੇ, ਸਾਹਿਬਜ਼ਾਦਾ ਅਜੀਤ ਸਿੰਘ ਪੜ੍ਹੇ, ਸਾਹਿਬਜ਼ਾਦਾ ਜੁਝਾਰ ਸਿੰਘ ਪੜ੍ਹੇ। ਇਹ ਉਹ ਸਕੂਲ ਹੈ ਜਿਸ ਸਕੂਲ ਵਿੱਚ ਸਾਹਿਬਜ਼ਾਦਿਆਂ ਨੇ ਪੜ੍ਹਾਈ ਕੀਤੀ। ਅੱਜ ਉਹਨਾਂ ਦੇ ਦਿਹਾੜੇ ਆਪਾਂ ਉਹਨਾਂ ਨੂੰ ਯਾਦ ਕਿਉਂ ਕਰਦੇ ਹਾਂ? ਤੇ ਸਾਧ ਸੰਗਤ, ਇਸੇ ਕਰਕੇ ਵੀ ਉਹਨਾਂ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ। ਭਾਵੇਂ ਕਿ ਉਮਰ ਵਿੱਚ 7 ਤੇ 9 ਸਾਲ ਦੇ ਸਨ, ਪਰ ਆਪਾਂ ਬਾਬਾ ਕਹਿ ਕੇ ਉਹਨਾਂ ਨੂੰ ਸੰਬੋਧਿਤ ਕਰਦੇ ਹਾਂ। ਆਪਾਂ ਕਹਿੰਦੇ ਹਾਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਕਿਉਂ? ਕਿਉਂਕਿ ਉਹਨਾਂ ਨੇ ਸਾਧ ਸੰਗਤ ਸਾਡੇ ਲਈ ਪੂਰਨ ਹੀ ਐਸੇ ਪਾ ਦਿੱਤੇ, ਸਾਡੇ ਲਈ ਉਹ ਪ੍ਰੇਰਣਾ ਸਰੋਤ ਬਣ ਗਏ। ਸਾਡੇ ਲਈ ਉਹ ਬੱਚੇ ਨਹੀਂ, ਸਾਡੇ ਲਈ ਉਹ ਬਾਬੇ ਬਣ ਗਏ, ਜਿਨ੍ਹਾਂ ਬਾਬਿਆਂ ਨੇ ਸਾਨੂੰ ਇਹ ਗੱਲ ਦ੍ਰਿੜ ਕਰਵਾਈ ਹੈ ਕਿ ਸਿਰ ਜਾਵੇ ਤਾਂ ਜਾਵੇ, ਪਰ ਸਾਡਾ ਸਿੱਖੀ ਸਿਦਕ ਨਾ ਜਾਵੇ। ਇਸ ਧਰਮ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨੇ ਸਾਧ ਸੰਗਤ ਮਰ ਜੀਵੜੇ ਸਿੰਘ ਸ਼ਹੀਦ ਹੋ ਗਏ। ਇਹ ਉਹ ਘਰ ਹੈ ਜਿੱਥੇ ਖੋਪਰੀਆਂ ਉਤਾਰੀਆਂ ਗਈਆਂ, ਜਿੱਥੇ ਸਵਾ ਸਵਾ ਮਣ ਦੇ ਜਨੇਊ ਲਾਹ ਕੇ ਰੋਟੀ ਖਾਧੀ ਜਾ ਰਹੀ ਸੀ ਔਰੰਗਜ਼ੇਬ ਵੱਲੋਂ। ਇਹ ਉਹ ਧਰਮ ਹੈ ਜਿਸ ਧਰਮ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਬਲੀਦਾਨ ਦੇ ਕੇ ਹਿੰਦੂ ਧਰਮ ਬਚਾਇਆ। ਆਪਣਾ ਧਰਮ ਤੇ ਹਰ ਕੋਈ ਬਚਾ ਲੈਂਦਾ ਭਾਈ, ਪਰ ਦੂਸਰੇ ਦਾ ਧਰਮ ਬਚਾਉਣਾ ਇਹ ਬਹੁਤ ਵੱਡੀ ਕੁਰਬਾਨੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਤੀ। ਤੇ 9 ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ।
ਜਦੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਆਏ ਸਨ ਨਾ ਪਿਆਰਿਓ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ 9 ਸਾਲ ਦੀ ਉਮਰ ਸੀ। ਨਾਮ ਸੀ ਗੋਬਿੰਦ ਰਾਏ। ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਪੁਕਾਰ ਕੀਤੀ। ਉਹ ਰੋ ਰੋ ਕੇ ਪੁਕਾਰਾਂ ਕਰਦੇ ਸਨ। ਉਹ ਕਾਹਤੇ ਰੋਂਦੇ ਸੀ? ਉਹ ਰੋਂਦੇ ਸੀ ਵੀ ਔਰੰਗਜ਼ੇਬ ਬਾਦਸ਼ਾਹ ਉਸ ਸਮੇਂ ਦਾ ਮਾਲਕ ਜਿਹੜਾ ਸੀ, ਉਹ ਹਿੰਦੂਆਂ ਦੇ ਜ਼ਬਰਦਸਤੀ ਜਨੇਊ ਲਾਹੁੰਦਾ ਸੀ। ਜਿਵੇਂ ਆਪਾਂ ਸ੍ਰੀ ਸਾਹਿਬ ਪਹਿਨਦੇ ਹਾਂ ਨਾ, ਕਿਰਪਾਨ ਪਹਿਨਦੇ ਹਾਂ ਪਿਆਰਿਓ, ਹਿੰਦੂ ਲੋਕ ਜਿਹੜੇ ਆ ਉਹ ਜਨੇਊ ਪਹਿਨਦੇ। ਉਹਨਾਂ ਦੇ ਜ਼ਬਰਦਸਤੀ ਜਨੇਊ ਲਾਹ ਕੇ ਮਤਲਬ ਵੀ ਉਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਹੁਣ ਜਿਹੜੇ ਤੇ ਸਾਧ ਸੰਗਤ ਡਰ ਗਏ, ਜਿਹੜੇ ਉਹਨਾਂ ਦੇ ਦਬਦਬੇ ਵਿੱਚ ਆ ਗਏ, ਉਹ ਤੇ ਮੁਸਲਮਾਨ ਬਣ ਗਏ। ਪਰ ਜਿਹੜੇ ਧਰਮ ਵਿੱਚ ਪਰਪੱਕ ਸਨ, ਜਿਹੜੇ ਨਹੀਂ ਚਾਹੁੰਦੇ ਸੀ ਮੁਸਲਮਾਨ ਬਣਨਾ, ਜਿਹੜੇ ਨਹੀਂ ਚਾਹੁੰਦੇ ਸੀ ਆਪਣੇ ਧਰਮ ਨੂੰ ਛੱਡਣਾ, ਤੇ ਸਾਧ ਸੰਗਤ ਉਹਨਾਂ ਨੇ ਫਿਰ ਹੋਰ ਕਿਤੇ ਚਾਰਾ ਨਹੀਂ ਚੱਲਿਆ। ਭਾਵੇਂ ਕਿ 33 ਕਰੋੜ ਦੇਵੀ ਦੇਵਤਾ ਉਹਦੇ ਅੱਗੇ ਵੀ ਪੁਕਾਰ ਕਰ ਸਕਦੇ ਸਨ, ਪਰ ਉਹ ਥੱਕ ਹਾਰ ਕੇ ਹਰ ਪਾਸੇ ਹੰਭਲਾ ਮਾਰ ਕੇ ਇੱਕ ਗੁਰੂ ਨਾਨਕ ਦੇ ਘਰ ਦਾ ਉਹਨਾਂ ਨੇ ਦਰ ਤੱਕਿਆ। ਪੁਕਾਰ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ, ਸੱਚੇ ਪਾਤਸ਼ਾਹ, ਸਾਡਾ ਧਰਮ ਜਿਹੜਾ ਇਹ ਖਤਰੇ ਵਿੱਚ ਹੈ, ਮਹਾਰਾਜ ਜੀ ਕਿਰਪਾ ਕਰਕੇ ਸਾਡੇ ਧਰਮ ਨੂੰ ਬਚਾਓ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਸਾਰਾ ਕੁਝ ਸਮਝਦੇ ਸਨ ਵੀ ਇਹਨਾਂ ਦਾ ਧਰਮ ਕਿੱਦਾਂ ਬਚ ਸਕਦਾ ਹੈ। ਮਹਾਰਾਜ ਨੇਤਰ ਬੰਦ, ਚੌਂਕੜਾ ਮਾਰਿਆ ਹੋਇਆ ਤੇ ਸਾਧ ਸੰਗਤ ਨੇਤਰ ਬੰਦ ਕਰਕੇ ਬੈਠੇ ਸਨ। ਉਧਰ ਖੇਡਦੇ ਖੇਡਦੇ ਆਏ ਗੋਬਿੰਦ ਰਾਏ, ਆ ਕੇ ਪਿਤਾ ਜੀ ਦੀ ਗੋਦ ਵਿੱਚ ਬੈਠ ਗਏ। ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿੰਦੇ, ਪਿਤਾ ਜੀ ਅੱਜ ਤੁਸੀਂ ਕਿਹੜੀ ਸੋਚ ਵਿੱਚ ਡੁੱਬੇ ਹੋ, ਕੀ ਗੱਲ? ਪਿਤਾ ਜੀ ਅੱਗੇ ਸੰਗਤ ਬੈਠੀ ਆ, ਅੱਗੇ ਲੋਕ ਤੁਹਾਡੇ ਦਰਸ਼ਨਾਂ ਨੂੰ ਬੈਠੇ ਆ, ਤੁਹਾਡੇ ਬਚਨ ਸਰਵਣ ਕਰਨ ਵਾਸਤੇ ਬੈਠੇ ਐ, ਤੁਸੀਂ ਚੁੱਪ ਬੈਠੇ ਹੋ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਕਹਿੰਦੇ ਲਾਲ ਜੀ ਇਹ ਕਸ਼ਮੀਰੀ ਪੰਡਤ ਨੇ। ਮਹਾਰਾਜ ਫਿਰ ਇਹ ਕੀ ਫਰਿਆਦ ਲੈ ਕੇ ਆਏ ਨੇ? ਕਹਿੰਦੇ ਵੀ ਇਹਨਾਂ ਦੀ ਇੱਕ ਫਰਿਆਦ ਹੈ ਵੀ ਇਹਨਾਂ ਦਾ ਧਰਮ ਜਿਹੜਾ ਉਹ ਖਤਰੇ ਵਿੱਚ ਹੈ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਜ਼ਬਰਦਸਤੀ ਇਹਨਾਂ ਨੂੰ ਜਨੇਊ ਲਾ ਕੇ ਮੁਸਲਮਾਨ ਬਣਾਇਆ ਜਾ ਰਿਹਾ। ਗੋਬਿੰਦ ਰਾਏ ਕਹਿੰਦੇ ਪਿਤਾ ਜੀ ਫਿਰ ਕਿਵੇਂ ਬਚ ਸਕਦਾ ਧਰਮ? ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕੋਈ ਬਲੀ ਸੂਰਮਾ ਹੋਵੇ, ਕੋਈ ਨਾਮ ਜਪਣ ਵਾਲੀ ਰੂਹ ਹੋਵੇ, ਕੋਈ ਐਸੀ ਰੂਹ ਹੋਵੇ ਜਿਹੜੀ ਆਪਣਾ ਬਲੀਦਾਨ ਦੇਵੇ, ਆਪਣਾ ਬਲੀਦਾਨ ਦੇ ਕੇ ਫੇਰ ਇਹਨਾਂ ਦਾ ਧਰਮ ਬਚ ਸਕਦਾ ਹੈ। ਬਸ ਉੱਥੇ ਫਿਰ ਬਚਨ ਕਰ ਦਿੱਤਾ ਸੀ 9 ਸਾਲ ਦੀ ਉਮਰ ਵਿੱਚ। ਕਹਿੰਦੇ ਪਿਤਾ ਜੀ ਵੀ ਤੁਹਾਡੇ ਤੋਂ ਬਿਨਾਂ ਹੋਰ ਕਿਹੜਾ ਐਸਾ ਹੋ ਸਕਦਾ ਵੀ ਜਿਹੜਾ ਇਹਨਾਂ ਦੇ ਧਰਮ ਦੇ ਖਾਤਰ ਕੁਰਬਾਨੀ ਦੇਵੇ? ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਗੋਬਿੰਦ ਰਾਏ ਪੁੱਤਰ, ਇਹ ਗੱਲ ਕਹਿਣ ਨੂੰ ਸੌਖੀ ਹੈ, ਵੇਖ ਲੈ ਪੁੱਤਰ ਵੀ ਤੇਰੇ ਸਿਰ ਤੋਂ ਤੇਰੇ ਪਿਤਾ ਦਾ ਛਾਇਆ ਉੱਠ ਜਾਣਾ, ਤੂੰ ਯਤੀਮ ਹੋ ਜਾਏਗਾ। ਪਤਾ ਕੀ ਕਹਿੰਦੇ ਮਹਾਰਾਜ? ਕਹਿੰਦੇ ਸੱਚੇ ਪਾਤਸ਼ਾਹ, ਜੇ ਮੇਰੇ ਇਕੱਲੇ ਦੇ ਯਤੀਮ ਹੋਣ ਨਾਲ, ਮੇਰੇ ਇਕੱਲੇ ਦੇ ਯਤੀਮ ਹੋਣ ਨਾਲ ਉਹ ਲੱਖਾਂ ਹਿੰਦੂਆਂ ਦੇ ਬੱਚੇ ਯਤੀਮ ਹੋਣੋਂ ਬਚ ਸਕਦੇ ਆ ਨਾ, ਫਿਰ ਸੱਚੇ ਪਾਤਸ਼ਾਹ ਮੈਨੂੰ ਯਤੀਮ ਹੋਣਾ ਮਨਜ਼ੂਰ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਠ 'ਤੇ ਹੱਥ ਦੇ ਕੇ ਥਾਪੜਾ ਦਿੱਤਾ, ਸਾਬਾਸ ਪੁੱਤਰ। ਮਾਤਾ ਗੁਜਰ ਕੌਰ ਜੀ ਆ ਗਏ, ਧੰਨ ਮਾਤਾ ਗੁਜਰੀ ਜੀ ਆਏ। ਪਿਓ ਪੁੱਤ ਨੂੰ ਬਚਨ ਸਾਂਝੇ ਕਰਦੇ ਆ ਮਾਤਾ ਗੁਜਰੀ ਜੀ ਪੁੱਛਦੇ, ਕਹਿੰਦੀ ਵੀ ਅੱਜ ਪਿਓ ਪੁੱਤ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ ਹੋ ਰਹੀਆਂ, ਅੱਜ ਪਿਓ ਪੁੱਤ ਕਿਹੜੀਆਂ ਗੱਲਾਂ ਵਿੱਚ ਮਸਤ ਹੋਏ ਪਏ ਐ? ਤੇ ਸਾਧ ਸੰਗਤ ਉੱਥੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਗੁਜਰੀ ਜੀ ਨੂੰ, ਕਹਿੰਦੇ ਗੁਜਰੀਏ ਆ ਹਿੰਦੂ ਲੋਕ ਆਏ ਨੇ ਗੁਰੂ ਨਾਨਕ ਦੇ ਘਰ ਦਾ ਆਸਰਾ ਤੱਕ ਕੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਇਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ ਕੋਈ ਬਲੀ ਸੂਰਮਾ ਹੋਵੇ ਉਹ ਇਹਨਾਂ ਦਾ ਧਰਮ ਬਚਾ ਸਕਦਾ ਆਪਣਾ ਬਲੀਦਾਨ ਦੇ ਕੇ। ਆਪਣਾ ਬਲੀਦਾਨ ਦੇਣ ਦਾ ਮਤਲਬ ਵੀ ਆਪਣਾ ਆਪ ਕੁਰਬਾਨ ਕਰੇ, ਆਪਣਾ ਸੀਸ ਦੇਵੇ ਇਹਨਾਂ ਦੀ ਧਰਮ ਦੀ ਖਾਤਰ। ਮਾਤਾ ਗੁਜਰੀ ਜੀ ਨੇ ਵੀ ਕਹਿ ਦਿੱਤਾ ਸੀ ਪਿਆਰਿਓ, ਕਹਿੰਦੇ ਫਿਰ ਤੁਹਾਡੇ ਤੋਂ ਬਿਨਾਂ ਹੋਰ ਕੌਣ ਹੋ ਸਕਦਾ ਹੈ? ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਗੁਜਰੀਏ ਵੇਖ ਲੈ, ਤੂੰ ਵਿਧਵਾ ਹੋ ਜਾਣਾ, ਵਿਧਵਾ ਹੋ ਜਾਏਗੀ ਤੂੰ। ਉਹ ਕਹਿੰਦੀ ਜੀ ਮੇਰੇ ਕੱਲੀ ਦੇ ਵਿਧਵਾ ਹੋਣ ਦੇ ਨਾਲ ਉਹ ਲੱਖਾਂ ਹਿੰਦੂ ਭੈਣਾਂ ਵਿਧਵਾ ਹੋਣੋਂ ਬਚ ਸਕਦੀਆਂ ਨੇ, ਸੱਚੇ ਪਾਤਸ਼ਾਹ ਤਾਂ ਮੈਨੂੰ ਕੱਲੀ ਨੂੰ ਵਿਧਵਾ ਹੋਣਾ ਮਨਜ਼ੂਰ ਹੈ। ਮਾਤਾ ਗੁਜਰ ਕੌਰ ਜੀ ਨੇ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ, ਸੱਚੇ ਪਾਤਸ਼ਾਹ ਮੈਂ ਵਿਧਵਾ ਖਵਾ ਲਾਂਗੀ, ਤੁਸੀਂ ਇਹਨਾਂ ਦਾ ਧਰਮ ਬਚਾਓ।
ਤੇ ਸਾਧ ਸੰਗਤ, ਫਿਰ ਉੱਥੇ ਕਸ਼ਮੀਰੀ ਪੰਡਤਾਂ ਨੂੰ ਨਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਨ ਕਹਿ ਦਿੱਤਾ, ਕਹਿੰਦੇ ਜਾਓ ਔਰੰਗੇ ਨੂੰ ਕਹਿ ਦਿਓ ਵੀ ਉਹ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮੁਸਲਮਾਨ ਬਣਾ ਲੈਣ, ਜੇ ਉਹ ਮੁਸਲਮਾਨ ਬਣ ਜਾਣਗੇ ਤਾਂ ਅਸੀਂ ਬਣ ਜਾਵਾਂਗੇ, ਨਹੀਂ ਅਸੀਂ ਮੁਸਲਮਾਨ ਨਹੀਂ ਬਣਨਾ। ਤੇ ਸਾਧ ਸੰਗਤ ਜਾ ਕੇ ਕਹਿੰਦੇ ਉਹਨਾਂ ਨੇ ਕਹਿ ਦਿੱਤਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੋ ਹੁਕਮ ਕਰਨਗੇ ਅਸੀਂ ਉਹ ਹੁਕਮ ਸਿਰ ਮੱਥੇ ਮੰਨਾਂਗੇ। ਤੇ ਸਾਧ ਸੰਗਤ ਫਿਰ ਸਾਰੇ ਹੀ ਜਾਣਦੇ ਹੋ ਵੀ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਬਲੀਦਾਨ ਦਿੱਤਾ। ਦਿੱਲੀ ਦੇ ਚਾਂਦਨੀ ਚੌਂਕ 'ਚ ਉੱਥੇ ਬਲੀਦਾਨ ਹੁੰਦਾ। ਅੱਛਾ, ਫਿਰ ਹੋਰ ਦੇਖੋ, ਫਿਰ ਉੱਥੇ ਜਦੋਂ ਮਹਾਰਾਜ ਦਾ ਬਲੀਦਾਨ ਹੁੰਦਾ ਨਾ, ਸ਼ਹੀਦੀ ਜਾਮ ਪੀ ਜਾਂਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਇੱਕ ਪਾਸੇ ਪਿਆ ਤੇ ਉਹਨਾਂ ਦਾ ਧੜ ਇੱਕ ਪਾਸੇ ਪਿਆ। ਉਹਨੂੰ ਹੁਣ ਸੰਭਾਲਣ ਦੀ, ਸੀਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਨਿਭਾਈ ਸੀ ਭਾਈ ਜੀਵਨ ਸਿੰਘ ਨੇ, ਜਿਹਨੂੰ ਭਾਈ ਜੈਤਾ ਜੈਤਾ ਕਹਿ ਕੇ ਪੁਕਾਰਦੇ ਸਨ। ਭਾਈ ਜੈਤਾ ਕਹਿੰਦੇ ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਨੂੰ ਸੰਭਾਲਿਆ। ਕਈ ਇਤਿਹਾਸਕਾਰ ਇੱਥੋਂ ਤੱਕ ਵੀ ਕਹਿੰਦੇ ਆ ਵੀ ਭਾਈ ਜੈਤੇ ਦਾ ਜਿਹੜਾ ਪਰਿਵਾਰ ਸੀ ਨਾ, ਉਹਦੇ ਪਿਤਾ ਜੀ ਵੀ।